ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਹੈ ਪਾਤਸ਼ਾਹ ਜੀ ਨੇ। ਸਤਿਗੁਰਾਂ ਦੇ ਅੰਮ੍ਰਿਤਮਈ ਵਚਨ ਅੰਮ੍ਰਿਤ ਵੇਲੇ ਆਪਾਂ ਸਰਵਣ ਕੀਤੇ ਨੇ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦੇ ਹੁਕਮ ਅਨੁਸਾਰ ਧੁਰ ਦਰਗਾਹੋਂ ਆਈ ਹੋਈ ਇਹ ਪਾਵਨ ਪਵਿੱਤਰ ਗੁਰਬਾਣੀ ਸਾਰੀਆਂ ਚਿੰਤਾਵਾਂ ਤੇ ਫਿਕਰਾਂ ਨੂੰ ਕੱਟਣ ਵਾਲੀ ਹੈ। ਸਤਿਗੁਰੂ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਕੇ ਅੰਮ੍ਰਿਤ ਵੇਲੇ ਸਾਨੂੰ ਇਹਨਾਂ ਬੰਧਨਾਂ ਤੋਂ ਮੁਕਤ ਕਰਨ ਵਾਸਤੇ ਯਤਨ ਦਿੰਦੇ ਨੇ। ਸੰਸਾਰ ਵੱਡੇ ਝਮੇਲੇ ਵਿੱਚ ਫਸਿਆ ਹੋਇਆ ਹੈ। ਭਾਵਨਾ ਦੇ ਸਮੁੰਦਰ ਨੂੰ ਤਰਨ ਵਾਸਤੇ ਇੱਕ ਇਹ ਬੇੜਾ ਹੈ। ਜਿਹੜਾ ਇਸ ਬੇੜੇ 'ਤੇ ਸਵਾਰ ਹੋ ਗਿਆ, ਉਹਦਾ ਫਿਰ ਸਾਰਾ ਚਿੰਤਾ ਫਿਕਰ ਜਿਹੜਾ ਨਾ ਉਹ ਖਤਮ ਹੋ ਜਾਂਦਾ ਹੈ। ਸਤਿਗੁਰੂ ਜੀ ਨੇ ਇੱਕ ਫਰਮਾਨ ਕੀਤਾ ਹੈ 1166 ਪੰਨੇ ਤੇ ਮਲਾਰ ਰਾਗ ਦੇ ਵਿੱਚ। ਉਹ ਕਹਿੰਦੇ ਨੇ, ਕਿਆ ਤੂੰ ਸੋਚਹਿ, ਕਿਆ ਤੂੰ ਚਿਤਵੈ, ਕਿਆ ਤੂੰ ਕਰੈ ਉਪਾਏ, ਤਾ ਕੋ ਕਹੋ ਪਰਵਾਹ ਕਾਹੂ ਕੀ, ਜੈ ਗੋਪਾਲ ਸਹਾਇ। ਜਿਹਦੇ ਅੰਗ ਸੰਗ ਪਰਮੇਸ਼ਰ ਹੋ ਗਿਆ, ਗੋ ਹੈ ਧਰਤੀ ਤੇ ਪਾਲ ਹੈ ਪਾਲਣ ਵਾਲਾ, ਜਿਹੜਾ ਸਾਰੀ ਪ੍ਰਿਥਵੀ ਨੂੰ ਪਾਲ ਰਿਹਾ ਹੈ, ਜਿਹਦੇ ਅੰਗ ਸੰਗ ਉਹ ਹੋ ਗਿਆ, ਉਹਨੂੰ ਕਿਸੇ ਚੀਜ਼ ਦੀ ਚਿੰਤਾ ਕਰਨ ਦੀ ਲੋੜ ਨਹੀਂ। ਸਤਿਗੁਰੂ ਜੀ ਕਹਿੰਦੇ, ਕੀ ਸੋਚਦਾ ਹੈ, ਕੀ ਵਿਚਾਰ ਮਨ ਵਿੱਚ ਲੈ ਕੇ ਆਉਣਾ ਬਾਰ-ਬਾਰ? ਬਸ ਇੱਕੋ ਗੱਲ ਯਾਦ ਰੱਖ, ਜੇ ਪਰਮੇਸ਼ਰ ਤੇਰੇ ਵੱਲ ਆ ਨਾ, ਤੇ ਕੋਈ ਵੀ ਤੇਰਾ ਕੁਛ ਨਹੀਂ ਵਿਗਾੜ ਸਕਦਾ। ਇਹ ਇੱਕ ਬਹੁਤ ਵੱਡੀ ਬਖਸ਼ਿਸ਼ ਕੀਤੀ ਹੈ। ਜਿੰਨੇ ਵੀ ਵਿਘਨ ਹੈ, ਜਿੰਨੇ ਵੀ ਦੁੱਖ ਕਲੇਸ਼ ਹੈ, ਉਹ ਪਰਮੇਸ਼ਰ ਦੀ ਬੰਦਗੀ ਦੇ ਨਾਲ ਸਭ ਕੱਟੇ ਜਾਂਦੇ ਹੈ। ਸਤਿਗੁਰੂ ਜੀ ਕਹਿੰਦੇ, ਵਿਘਨ ਵਿਨਾਸ਼ਨ ਸਭ ਦੁੱਖ ਨਾਸਨ। ਦੇਖੋ, ਇੱਕ ਵਿਘਨ ਦੀ ਗੱਲ ਨਹੀਂ ਕੀਤੀ ਤੇ ਇੱਕ ਦੁੱਖ ਦੀ ਗੱਲ ਨਹੀਂ ਕੀਤੀ। ਸਤਿਗੁਰੂ ਜੀ ਕਹਿੰਦੇ, ਸਾਰੇ ਤੇਰੇ ਵਿਘਨ ਜਿੰਨੇ ਆ ਨਾ, ਉਹ ਵਿਨਸ ਜਾਣਗੇ।
ਤੇ ਸਾਰੇ ਦੁੱਖਾਂ ਦਾ ਨਾਸ ਹੋ ਜਾਵੇਗਾ, ਸਾਰੇ ਦੁੱਖ ਕੱਟੇ ਜਾਣਗੇ। ਸਤਿਗੁਰ ਨਾਮ ਦ੍ਰਿੜਾਇਆ, ਸਤਿਗੁਰੂ ਨੇ ਜਿਹੜਾ ਨਾਮ ਦਿੱਤਾ ਨਾ, ਉਹਨੂੰ ਹਿਰਦੇ ਵਿੱਚ ਪੱਕਿਆ ਕਰ ਲੈ। ਜੇ ਤੂੰ ਸਤਿਗੁਰੂ ਜੀ ਦੇ ਦਿੱਤੇ ਨਾਮ ਨੂੰ ਹਿਰਦੇ ਵਿੱਚ ਵਸਾ ਲਵੇਂਗਾ ਨਾ, ਤੇ ਕੋਈ ਵੀ ਵਿਘਨ ਤੇਰੇ ਨੇੜੇ ਨਹੀਂ ਆਉਂਦਾ। ਬਿਘਨ ਨਾ ਕੋਊ ਲਾਗਤਾ ਗੁਰ ਪੈ ਅਰਦਾਸ, ਰਖਵਾਲਾ ਗੋਬਿੰਦ ਰਾਏ ਭਗਤਨ ਕੀ ਰਾਸ। ਬਹੁਤ ਹੀ ਕੀਮਤੀ ਵਡਮੁੱਲੇ ਵਿਚਾਰ ਅਕਾਲ ਪੁਰਖ ਵਾਹਿਗੁਰੂ ਨੇ ਜੋ ਸਾਨੂੰ ਦਿੱਤੇ ਨੇ, ਉਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਵਿੱਚ ਦਰਜ ਨੇ। ਸਾਡੇ ਹਰ ਮੁਸ਼ਕਲ ਦਾ ਹੱਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਦਰਜ ਹੈ। ਪਰ ਅਸੀਂ ਰੁਮਾਲੇ ਇੰਨੇ ਪਾ ਦਿੱਤੇ, ਉਹ ਅੰਦਰ ਜੋ ਵਿਚਾਰ ਲਿਖੀ ਆ ਨਾ, ਉਹਨੂੰ ਕਦੇ ਵਿਚਾਰਨ ਦੀ ਕੋਸ਼ਿਸ਼ ਨਹੀਂ ਕਰਦੇ। ਗੁਆਂਢੀ ਨੂੰ ਦੇਖਦੇ ਹਾਂ ਵੀ ਉਹਦਾ ਮੁੰਡਾ ਵਿਦੇਸ਼ 'ਚ ਗਿਆ। ਪਹਿਲਾਂ ਪਿਤਾ ਬਜ਼ੁਰਗ ਘਰ ਬਣਾਉਂਦਾ ਹੈ, ਇੱਥੋਂ ਸਭ ਕੁਝ ਵੇਚ ਕੇ ਨਾਲ ਹੀ ਬਜ਼ੁਰਗਾਂ ਨੂੰ ਲੈ ਕੇ ਵਿਦੇਸ਼ 'ਚ ਚਲੇ ਜਾਂਦੇ ਆ ਤੇ ਸਾਰੀ ਜ਼ਿੰਦਗੀ ਕਮਾਈ ਕਰਦੇ ਆ, ਤਾਂ ਜਾ ਕੇ ਉੱਥੇ ਘਰ ਬਣਾਉਂਦੇ। ਸਤਿਗੁਰੂ ਪਾਤਸ਼ਾਹ ਜੀ ਬਾਬਾ ਫਰੀਦ ਜੀ ਨੇ ਨਾ ਬਹੁਤ ਪਹਿਲਾਂ ਇੱਕ ਗੱਲ ਲਿਖੀ ਹੈ ਬੜੀ ਸੋਹਣੀ, ਕਿਉਂਕਿ ਅਸੀਂ ਪੜ੍ਹਦੇ ਨਹੀਂ, ਗੁਰਬਾਣੀ ਨੂੰ ਰੁਮਾਲਿਆਂ ਨਾਲ ਢੱਕ ਕੇ ਰੱਖ ਲਿਆ। ਗੁਰਬਾਣੀ ਪੜ੍ਹਾਂਗੇ ਨਾ ਤੇ ਤਾਂ ਜਾ ਕੇ ਸਾਨੂੰ ਕੁਛ ਸਮਝ ਆਉਣਾ। ਸਤਿਗੁਰੂ ਜੀ ਕਹਿੰਦੇ ਤੂੰ ਆਉਣਾ ਹੈ, ਅਸਲੀ ਦਰਸ਼ਨ ਤਾਂ ਜਦੋਂ ਤੂੰ ਸ਼ਬਦ ਦੇ ਦਰਸ਼ਨ ਕਰੇਗਾ ਨਾ, ਤਾਂ ਅਸਲੀ ਤੈਨੂੰ ਦਰਸ਼ਨ ਹੋਣੇ ਆ। ਬਾਬਾ ਫਰੀਦ ਜੀ ਕੀ ਕਹਿੰਦੇ ਨੇ? ਉਹ ਕਹਿੰਦੇ ਰੁੱਖੀ ਸੁੱਖੀ ਖਾਏ ਕੇ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਉ। ਨਾ ਤੂੰ ਇਸ ਚਿੰਤਾ ਵਿੱਚ ਪੈ ਵੀ ਗੁਆਂਢੀ ਨੇ ਐਡੀ ਕੋਠੀ ਪਾ ਲਈ, ਗੁਆਂਢੀ ਨੇ ਵਿਦੇਸ਼ 'ਚ ਬੱਚੇ ਭੇਜ ਕੇ ਤੇ ਇੰਨੀ ਜ਼ਮੀਨ ਖਰੀਦ ਲਈ। ਤੂੰ ਜਿਹੋ ਜਿਹੀ ਮਿਲ ਰਹੀ ਹੈ ਉਹਦੇ 'ਚ ਖੁਸ਼ ਰਹਿ। ਇੱਕ ਸੱਜਣ ਮਿਲਿਆ, ਉਹ ਸੰਗਤ ਦੇ ਵਿੱਚ ਆਇਆ ਹੋਇਆ ਤੇ ਉਹ ਸਬਜ਼ੀ ਦੀ ਰੇਹੜੀ ਲਾਉਂਦਾ ਹੈ। ਉਹਨੂੰ ਪੁੱਛਿਆ ਜਦੋਂ ਅਸੀਂ ਕਿਹਾ ਵੀ ਕਿਵੇਂ, ਠੀਕ ਹੈ, ਬੜਾ ਖੁਸ਼ ਹੋ, ਬਾਗੋ ਬਾਗ ਹੋ ਗਿਆ ਸੁਣ ਕੇ। ਅਸੀਂ ਫੇਰ ਪੁੱਛਿਆ ਵੀ ਸੱਜਣਾ ਕਿਵੇਂ, ਕੰਮਕਾਰ ਕਿਵੇਂ ਆ? ਕਹਿਣ ਲੱਗਾ ਜੀ ਬਹੁਤ ਵਧੀਆ, ਆਥਣ ਨੂੰ 500-400 ਰੁਪਈਆ ਕਮਾ ਲਈਦਾ ਹੈ, ਪਰਿਵਾਰ ਦਾ ਪਾਲਣ ਕਰ ਲਈਦਾ, ਬਹੁਤ ਵਧੀਆ। ਮੈਂ ਦੇਖਿਆ ਵੀ ਇਹ ਇੰਨੇ 'ਚ ਹੀ ਦੇਖੋ ਕਿੰਨਾ ਖੁਸ਼ ਹੈ। ਤੇ ਤੁਸੀਂ ਅੱਜ ਕਿਸੇ 40 ਕਿੱਲੇ ਜ਼ਮੀਨ ਵਾਲੇ ਨੂੰ ਪੁੱਛ ਕੇ ਦੇਖ ਲਓ, ਅਗਲੋ ਕੁਛ ਨਹੀਂ ਜੀ, ਕੁਛ ਨਹੀਂ। ਉਹ ਜਿਹੜਾ ਬੰਦਾ 500 ਰੁਪਈਆ ਕਮਾਉਂਦਾ, 400 ਕਮਾਉਂਦਾ ਸਬਜ਼ੀ 'ਚੋਂ, ਉਹ ਕਿੰਨਾ ਖੁਸ਼ ਹੈ। ਇੱਕ ਛੱਪਰੀ 'ਚ ਰਹਿਣ ਵਾਲਾ ਬੰਦਾ ਖੁਸ਼ ਹੈ, ਇੱਕ ਮਹਿਲਾਂ ਵਿੱਚ ਬੈਠਾ ਹੋਇਆ ਬੰਦਾ ਦੁਖੀ ਹੈ।
ਕਿਉਂਕਿ ਜਿਹੜੀ ਅੰਦਰੋਂ ਤ੍ਰਿਸ਼ਨਾ ਦੀ ਅੱਗ ਆ ਨਾ, ਇੱਕ ਗੁਰਬਾਣੀ ਦਾ ਸ਼ਬਦ ਆਉਂਦਾ, ਏਕ ਸੁਆਨ ਦੋਇ ਸੁਆਨੀ ਨਾਲ, ਭਲਕੇ ਭੌਂਕੇ ਸਦਾ ਬਿਆਲ। ਕਹਿੰਦੇ ਇੱਕ ਕੁੱਤਾ ਹੈ ਮਨੁੱਖ ਦੇ ਅੰਦਰ ਤੇ ਦੋ ਕੁੱਤੀਆਂ, ਉਹ ਸਵੇਰੇ ਭੌਂਕਦੀਆਂ, ਹਰ ਰੋਜ਼ ਭੌਂਕਦੀਆਂ। ਲੋਭ ਰੂਪੀ ਕੁੱਤਾ ਜਿਹੜਾ ਅੰਦਰ ਸਵੇਰੇ ਉੱਠਣ ਸਾਰ ਨਾ ਜਦੋਂ ਉਹਦੀ ਅੱਖ ਖੁੱਲ੍ਹਦੀ ਹੈ ਤੇ ਲੋਭ ਰੂਪੀ ਕੁੱਤਾ ਭੌਂਕਦਾ ਹੈ। ਆਸਾ ਤੇ ਤ੍ਰਿਸ਼ਨਾ ਦੋ ਕੁੱਤੀਆਂ ਨੇ, ਉਹ ਭੌਂਕਦੀਆਂ। ਸਤਿਗੁਰੂ ਜੀ ਨੇ ਬਾਣੀ ਦੇ ਵਿੱਚ ਬੜੀ ਡੂੰਘਾਈ ਵੱਲ ਲੈ ਕੇ ਗਏ ਨਾ। ਉਹ ਕਹਿੰਦੇ ਤੁਸੀਂ ਗੁਰਬਾਣੀ ਪੜ੍ਹੋਗੇ ਨਾ, ਤੁਹਾਨੂੰ ਉਦੋਂ ਪਤਾ ਲੱਗੂਗਾ, ਸੁਣੋਗੇ ਧਿਆਨ ਨਾਲ, ਤੁਹਾਨੂੰ ਪਤਾ। ਏਕ ਸੁਆਨ, ਸੁਆਨ ਹੁੰਦਾ ਕੁੱਤਾ, ਦੋਏ ਸੁਆਨੀ ਨਾਲ, ਦੋ ਕੁੱਤੀਆਂ ਨਾਲ। ਉਹ ਇਹਦੇ ਅੰਦਰ ਨਾ ਜਦੋਂ ਉੱਠਦਾ ਉਹਦੀ ਭੌਂਕਣ ਲੱਗ ਪੈਂਦੀ ਹੈ। ਅੱਖਾਂ ਖੋਲ੍ਹਦਾ ਹੈ, ਅੱਜ ਪੈਸੇ ਕਿੱਥੋਂ ਕਮਾਉਣੇ ਨੇ, ਅੱਜ ਕਿਹਦੇ ਨਾਲ ਠੱਗੀ ਮਾਰਨੀ ਹੈ, ਅੱਜ ਕੀ ਕਰਨਾ ਹੈ। ਸਵੇਰ ਤੋਂ ਹੀ ਉਹਨੂੰ ਲਾਲਚ ਵੱਧ ਜਾਂਦਾ ਹੈ। ਲੋਭ ਰੂਪੀ ਕੁੱਤਾ ਸਵੇਰ ਤੋਂ ਭੌਂਕਣ ਲੱਗ ਜਾਂਦਾ ਹੈ ਤੇ ਆਸਾ ਤੇ ਤ੍ਰਿਸ਼ਨਾ ਰੂਪੀ ਕੁੱਤੀਆਂ ਵੀ ਭੌਂਕਣ ਲੱਗ ਪੈਂਦੀਆਂ। ਸਤਿਗੁਰੂ ਜੀ, ਅੱਜ ਅਸੀਂ ਬਹੁਤ ਵੱਡੇ ਭੁਲੇਖੇ ਵਿੱਚ ਪਏ ਹੋਏ ਹਾਂ। ਅਸੀਂ ਮੁਫਤਖੋਰ ਹੋ ਗਏ। ਅਸੀਂ ਹਰ ਸਮੇਂ ਇਹ ਸੋਚਦੇ ਹਾਂ, ਹੁਣ ਸਾਡੇ ਕਿਸੇ ਬਜ਼ੁਰਗ ਨੂੰ ਪੁੱਛ ਕੇ ਦੇਖ ਲਓ, ਜਦੋਂ ਆਹ ਫ੍ਰੀ ਦੀ ਕਣਕ ਨਹੀਂ ਮਿਲਦੀ ਸੀ, ਫ੍ਰੀ ਦਾ ਸਫ਼ਰ ਨਹੀਂ ਸੀ, ਮੁਫਤ ਦੀ ਬਿਜਲੀ ਨਹੀਂ ਸੀ, ਕਿੰਨੇ ਸੁਖੀ ਸੀ ਉਹ। ਜਿੰਨਾ ਕੁ ਕੁਛ ਕੋਲੇ ਹੈਗਾ ਖਾ ਲਿਆ। ਅੱਜ ਇਸ ਮੁਫਤਖੋਰ ਨੇ ਸਾਨੂੰ ਕਿੱਥੇ ਲਿਆ ਕੇ ਖੜ੍ਹਾ ਦਿੱਤਾ? ਕਿਉਂਕਿ ਮਜ਼ਦੂਰ ਜਿਹੜਾ ਹੈ, ਉਹਨੂੰ ਥੋੜ੍ਹੇ ਜਿਹੇ ਦਾਣੇ ਦੇ ਤੇ ਉਹਨੇ ਉਹ ਕੰਮ ਕਰਨਾ ਛੱਡਤਾ। ਯੂਪੀ ਤੇ ਬਿਹਾਰ ਵਾਲੇ ਜਿਹੜੇ ਨੇ, ਉਹ ਸਾਡੇ ਮੋਢਿਆਂ ਤੇ ਆ ਕੇ ਚੜ੍ਹੀ ਜਾਂਦੇ ਨੇ। ਅਸੀਂ ਕੰਮ ਨਹੀਂ ਕਰਦੇ, ਅਸੀਂ ਮੁਫਤਖੋਰ ਹੋ ਗਏ ਹਾਂ, ਉਹ ਆ ਕੇ ਸਾਡੇ ਮੋਢਿਆਂ ਤੇ ਚੜ੍ਹ, ਤੇ ਜਿਹੜਾ ਕੁਛ ਸਾਨੂੰ ਦਿੰਦੇ, ਉਹ ਲੈਂਦੇ ਕਿੱਥੋਂ ਨੇ? ਸਾਨੂੰ ਮੁਫਤ ਕੁਛ ਨਹੀਂ ਮਿਲਦਾ, ਐਵੇਂ ਭੁਲੇਖੇ 'ਚ ਅਸੀਂ। ਇੱਕ ਵਾਰ ਨਾ ਕਿਸੇ ਸਿਆਣੇ ਬੰਦੇ ਨੇ ਦੱਸਿਆ, ਕਹਿੰਦੇ ਭੇਡਾਂ ਦਾ ਇਕੱਠ ਹੋਇਆ ਤੇ ਉਹਦੇ ਵਿੱਚ ਜਿਹੜਾ ਛਤਰਾ ਸੀ ਨਾ, ਉਹ ਬੜਾ ਭੇਡੂ ਸੀ ਜਿਹੜਾ, ਬਹੁਤ ਸ਼ੈਤਾਨ ਸੀ। ਉਹ ਸਟੇਜ ਤੇ ਖੜ੍ਹ ਗਿਆ। ਹੁਣ ਭੇਡਾਂ ਹੁੰਦੀਆਂ ਮਗਰ ਲੱਗ, ਕੋਈ ਵੀ ਬੰਦਾ ਜਿਹੜਾ ਮਗਰ ਲੱਗਾ ਨਾ, ਉਹ ਭੇਡ ਵਰਗਾ ਹੀ ਹੁੰਦਾ ਹੈ, ਵੀ ਕਿਸੇ ਦੇ ਮਗਰ ਲੱਗ ਗਿਆ ਗੱਲ। ਉਹ ਜਦੋਂ ਉਹਨੇ ਸਟੇਜ ਤੋਂ ਕਹਿੰਦਾ ਵੀ ਇਸ ਵਾਰ ਤੁਸੀਂ ਮੈਨੂੰ ਜਿਤਾਓ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਨਾ ਉੱਨ ਦੀਆਂ ਕੋਟੀਆਂ ਫ੍ਰੀ ਦੇਵਾਂਗਾ। ਸਾਰਿਆਂ ਨੇ ਵਿੱਚੋਂ ਹੀ, ਹੁਣ ਸਾਡੇ ਵਰਗੇ ਹੁੰਦੇ ਆ, ਭਾਵੇਂ ਸਟੇਜ ਤੇ ਖੜ੍ਹਾ ਪਤਾ ਨਹੀਂ ਝੂਠ ਮਾਰ ਰਿਹਾ ਕਿ ਸੱਚ, ਅਸੀਂ ਜੈਕਾਰੇ ਛੱਡ ਦਿੰਦੇ ਹਾਂ। ਤੁਸੀਂ ਦੇਖੋ, ਜਦੋਂ ਕੋਈ ਲੀਡਰ ਬੋਲਦਾ ਹੋਵੇ ਨਾ, ਭਾਵੇਂ ਉਹ ਝੂਠ ਹੀ ਮਾਰ ਰਿਹਾ ਹੋਵੇ, ਤੇ ਜੈਕਾਰੇ ਛੱਡਣ ਵਾਲੇ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਝੂਠ ਹੈ ਕਿ ਸੱਚ, ਜੈਕਾਰਾ ਛੱਡ ਹੀ ਦੇਣਾ। ਤਾੜੀਆਂ ਵੱਜਣੀਆਂ ਸ਼ੁਰੂ ਹੋ ਗਈਆਂ। ਕਹਿਣ ਲੱਗਾ, ਬਸ ਮੈਨੂੰ ਜਿਤਾ ਦਿਓ ਤੇ ਐਤਕੀ ਤੁਹਾਨੂੰ ਉੱਨ ਦੀਆਂ ਕੋਟੀਆਂ ਫ੍ਰੀ ਦੇਵਾਂਗੇ ਸਿਆਲਾਂ 'ਚ।
ਹੁਣ ਭੇਡਾਂ ਸੀ ਜਿਹੜੀਆਂ, ਉਹ ਸਮਝਦਾਰ ਨਹੀਂ ਸੀ, ਉਹਨਾਂ ਨੇ ਨਾਲ ਦੀ ਨਾਲ ਹੀ ਜੈਕਾਰੇ ਛੱਡ ਤੇ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇੱਕ ਪਿੱਛੇ ਮੇਮਣਾ ਬੈਠਾ ਸੀ, ਉਹ ਉੱਠਿਆ, ਉਹ ਕਹਿਣ ਲੱਗਾ, ਜੀ ਇੱਕ ਮੇਰੀ ਬੇਨਤੀ ਹੈ, ਲੀਡਰ ਸਾਹਿਬ ਤੁਸੀਂ ਵੀ ਬੋਲ ਰਹੇ ਹੋ, ਖੜ੍ਹ ਜਾਓ ਤੇ ਮੈਨੂੰ ਇੱਕ ਗੱਲ ਕਰ ਲੈਣ ਦਿਓ। ਕਹਿੰਦੇ ਵੀ ਦੱਸੋ। ਕਹਿਣ ਲੱਗਾ, ਜਿਹੜੀਆਂ ਮੁਫਤ ਕੋਟੀਆਂ ਦੇਣੀਆਂ ਉੱਨ ਦੀਆਂ, ਉੱਨ ਕਿੱਥੋਂ ਆਊਗੀ? ਉਹ ਕਹਿੰਦਾ ਉੱਨ ਆਪਣੀ ਹੋਊਗੀ ਉੱਨ। ਉਹ ਫਿਰ ਭੇਡਾਂ ਨੂੰ ਕਹਿਣ ਲੱਗਾ, ਉਹ ਭੇਡੋ ਤੁਸੀਂ ਕਿਉਂ ਮਗਰ ਲੱਗਦੇ ਹੋ ਮੁਫਤ ਦੇ ਖਾਣ ਦੇ, ਉੱਨ ਵੀ ਤੁਹਾਡੀ ਲਾਹੁਣੀ ਹੈ, ਤੁਹਾਡੀ ਉੱਨ ਲਾਹ ਕੇ ਤੁਹਾਨੂੰ ਕੋਟੀਆਂ ਦੇਣੀਆਂ। ਅੱਜ ਸਾਨੂੰ ਜਿਹੜਾ ਮੁਫਤ ਅਸੀਂ ਕਹਿੰਦੇ ਨਾ ਕਣਕ ਫਰੀ ਮਿਲ ਰਹੀ ਆ, ਉਹ ਸਾਡੇ 'ਤੇ ਟੈਕਸ ਪਾ ਪਾ ਕੇ ਮਹਿੰਗਾਈ ਦਾ ਕੰਮ। ਅੱਜ ਉਹੀ ਗੰਢੇ ਜਿਹੜੇ 10 ਰੁਪਏ ਮਿਲਦੇ ਸੀ, ਅੱਜ ਉਹੀ 100 ਰੁਪਏ ਹੋਏ ਪਏ ਨੇ, 80 ਰੁਪਏ ਹੋਏ ਪਏ ਨੇ। ਅੱਜ ਸਬਜ਼ੀਆਂ ਦਾ ਮੁੱਲ ਵਧਿਆ। ਕਿਉਂ ਵਧਿਆ? ਇੱਕ ਪਾਸੇ ਸਾਨੂੰ ਕਣਕ ਫਰੀ ਮਿਲਦੀ ਹੈ, ਸਫ਼ਰ ਸਾਡਾ ਫਰੀ ਹੋ ਗਿਆ, ਦੂਜੇ ਪਾਸੇ ਟੈਕਸ ਸਾਡੇ 'ਤੇ ਲੱਗਣੇ ਨੇ। ਪੈਸੇ ਕਿਤੋਂ ਸਰਕਾਰ ਨੇ ਆਪਦੇ ਕੋਲੋਂ ਨਹੀਂ ਲਿਆਉਣੇ, ਉਹ ਸਾਰਾ ਤੁਹਾਡੇ ਚੋਂ ਕੱਢਣੇ। ਤੁਹਾਡੀ ਉੱਨ, ਤੁਹਾਡੀਆਂ ਕੋਟੀਆਂ। ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਦਸਾਂ ਨਹੁੰਆਂ ਦੀ ਕਿਰਤ ਕਰ, ਨਹੀਂ ਲੋੜ ਮੁਫਤਖੋਰੀ ਦੀ। ਇੱਕ ਇਤਿਹਾਸਕ ਸਾਖੀ ਆਉਂਦੀ ਹੈ, ਕਹਿੰਦੇ ਇੱਕ ਪੰਡਤ ਸੀ ਜਿਹਦਾ ਨਾਂ ਸੀ ਬ੍ਰਹਮਾ, ਤੇ ਉਹਦੇ ਨਾਲ ਸੀ ਇੱਕ ਲੱਧੂ। ਉਹ ਦੋਨੋਂ ਜਣੇ ਭਗਤੀ ਕਰਦੇ ਸੀ, ਤੇ ਭਗਤੀ ਜਿਹੜਾ ਬਿਨਾਂ ਗੁਰੂ ਤੋਂ ਸਫਲ ਨਹੀਂ ਹੁੰਦੀ। ਉਹਨਾਂ ਨੇ ਗੁਰੂ ਧਾਰਨ ਕੀਤਾ ਸੀ, ਦੋਵੇਂ ਭਗਤੀ ਕਰਨ ਲੱਗੇ। ਇੱਕ ਦਿਨ ਰਾਜੇ ਨੇ ਉਹਨਾਂ ਦੋਵਾਂ ਨੂੰ ਬੁਲਾਇਆ ਵੀ ਬੰਦੇ ਚੰਗੇ ਲੱਗਦੇ ਨੇ ਤੇ ਇਹਨਾਂ ਨੂੰ ਕੁਛ ਨਾ ਕੁਛ ਨਾ ਦਾਨ ਦਕਸ਼ਨਾ ਦਿੱਤੀ ਜਾਵੇ। ਰਾਜੇ ਨੇ ਜਿਹੜਾ ਲੱਧਾ ਸੀ ਉਹਨੂੰ ਥੋੜ੍ਹੇ ਪੈਸੇ ਵੱਧ ਦੇ ਤੇ, ਤੇ ਦੂਸਰਾ ਜਿਹੜਾ ਬ੍ਰਹਮਾ, ਪੰਡਤ ਦਾ ਨਾਂ ਸੀ ਬ੍ਰਹਮਾ, ਉਹਨੂੰ ਘੱਟ ਦੇ ਤੇ। ਹੁਣ ਬ੍ਰਹਮਾ ਬੜਾ ਸ਼ੈਤਾਨ ਸੀ। ਬ੍ਰਹਮੇ ਪੰਡਤ ਨੇ ਆਖਿਆ ਵੀ ਇਹਦੇ ਨਾਲ ਠੱਗੀ ਕਿਵੇਂ ਲਾਈ? ਕਹਿਣ ਲੱਗਿਆ, ਤੇਰੀ ਮੁੱਠੀ ਦਿਖਾ ਖੋਲ੍ਹ ਕੇ। ਉਹਨੇ ਮੁੱਠੀ ਖੋਲ੍ਹੀ, ਕਿੰਨੇ ਕੁ ਪੈਸੇ ਦਿੱਤੇ ਆ? ਇੰਨੇ ਕੁ ਦਿੱਤੇ ਆ। ਉਹ ਦੂਸਰੇ ਨੂੰ ਪੁੱਛਿਆ, ਉਹ ਕਹਿੰਦਾ ਮੈਨੂੰ ਵੀ। ਕਹਿੰਦਾ ਐਂ ਕਰਦੇ ਆਪਾਂ ਇਕੱਠੇ ਰਲਾ ਲੈਂਦੇ ਹਾਂ, ਕਿਉਂਕਿ ਬ੍ਰਹਮੇ ਨੂੰ ਪਤਾ ਸੀ ਮੈਨੂੰ ਘੱਟ ਮਿਲੇ, ਇਹਨੂੰ ਵੱਧ ਮਿਲੇ। ਕਹਿੰਦਾ ਇਕੱਠੇ ਕਰ ਲੈਂਦੇ ਹਾਂ ਤੇ ਇਹਨਾਂ ਨੂੰ ਆਪਾਂ ਅੱਧੇ ਅੱਧੇ ਕਰ ਲਾਂਗੇ। ਉਹ ਆਂਹਦਾ ਵੀ ਮੈਂ ਤਾਂ ਨਹੀਂ ਕਰਦਾ, ਮੇਰੇ ਪੈਸੇ ਮੈਨੂੰ ਵੱਧ ਮਿਲੇ ਤੇ ਘੱਟ ਮਿਲੇ, ਮੈਂ ਤਾਂ ਆਪਦੇ। ਕਹਿੰਦਾ ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਆਪਣੇ ਪੈਸੇ ਤਾਂ ਇੱਕੋ ਹੀ ਹੈ, ਤੈਨੂੰ ਅੱਧੇ ਅੱਧੇ ਕਰਾਂਗੇ। ਉਹਨੇ ਉਹਦੇ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ। ਉਹਨੇ ਬਹੁਤ ਕਿਹਾ ਲੱਧੇ ਨੇ ਵੀ ਮੈਂ ਜਿਹੜੇ ਮੈਨੂੰ ਮਿਲੇ ਮੈਨੂੰ ਦੇ ਦੇ, ਮੈਨੂੰ ਵੱਧ ਮਿਲੇ ਘੱਟ ਮਿਲੇ, ਤੂੰ ਆਪਦੇ ਰੱਖ। ਉਹਨੇ ਗੁੱਸੇ 'ਚ ਉਹਨੂੰ ਕਹਿ ਦਿੱਤਾ, ਕਹਿਣ ਲੱਗਾ, ਅਗਲੀ ਵਾਰੀ ਨਾ ਤੂੰ ਤੰਦੂਆ ਬਣੇ ਤੇ ਇੱਥੇ ਪਾਣੀ ਵਿੱਚ ਹੀ ਰਹੀਂ, ਨਦੀ 'ਚ ਹੀ ਰਹੀਂ। ਉਹਨੇ ਵੀ ਮਾੜੀ ਮੋਟੀ ਭਗਤੀ ਕੀਤੀ ਸੀ, ਕਹਿਣ ਲੱਗਾ, ਤੂੰ ਵੀ ਹਾਥੀ ਬਣੇ ਤੇ ਤੈਨੂੰ ਫਿਰ ਮੈਂ ਦੱਸੂਗਾ, ਪਾਣੀ 'ਚ ਹੀ ਘੜੀਸ ਕੇ ਲਿਆਊਂ ਤੈਨੂੰ। ਸਮਾਂ ਪਿਆ ਤੇ ਹਾਥੀ ਉਹਦਾ ਵੀ ਜਨਮ ਹੋ ਗਿਆ ਤੇ ਉਧਰ ਤੰਦੂਏ ਦਾ ਵੀ ਜਨਮ ਹੋ ਗਿਆ। ਤੰਦੂਆ ਪਾਣੀ 'ਚ ਰਹਿਣ ਲੱਗ ਪਿਆ। ਹਾਥੀ ਹਾਥੀਆਂ ਦਾ ਸਰਦਾਰ ਬਣ ਗਿਆ ਜੰਗਲ ਦੇ ਵਿੱਚ। ਇੱਕ ਦਿਨ ਨਦੀ ਤੇ ਪਾਣੀ ਪੀਣ ਆਇਆ, ਠੰਡਾ ਪਾਣੀ ਸੀ। ਉਹ ਥੋੜ੍ਹਾ ਜਿਹਾ ਗਾਂਹ ਹੋਇਆ, ਉਹ ਉਹਨੇ ਦੇਖਿਆ ਠੰਡਾ ਪਾਣੀ, ਗਾਂਹ ਨਦੀ 'ਚ ਵੜ ਗਿਆ ਤੇ ਤੰਦੂਏ ਨੇ ਜਕੜ ਲਿਆ। ਹੁਣ ਹਾਥੀ ਜ਼ੋਰ ਲਾਉਂਦਾ ਬਾਹਰ ਨਿਕਲਣ ਵਾਸਤੇ ਵੀ ਮੈਂ ਤਾਕਤਵਰ ਤੇ ਸਰਦਾਰ ਹਾਂ, ਤੇ ਤੰਦੂਆ ਅੰਦਰ ਖਿੱਚੀ ਜਾ ਰਿਹਾ ਹੈ। ਉਹੀ ਜਿਹੜੇ ਭਗਤੀ ਕਰਦੇ ਸੀ ਦੋਨੇ। ਆਖਰ ਦੇ ਵਿੱਚ ਕੀ ਹੋਇਆ? ਤੰਦੂਆ ਕਹਿ ਰਿਹਾ ਵੀ ਅੱਜ ਤੇਰੇ ਕੋਲ ਮੈਂ ਹਿਸਾਬ ਲੈਣਾ ਜਿਹੜਾ ਤੂੰ ਮੇਰੇ ਨਾਲ ਠੱਗੀ ਕੀਤੀ ਸੀ। ਹਾਥੀ ਦਾ ਜਦੋਂ ਕੋਈ ਵੀ ਜ਼ੋਰ ਨਾ ਚੱਲਿਆ, ਸਾਰੇ ਹਾਥੀ ਇਕੱਠੇ ਹੋ ਗਏ। ਹੁਣ ਉਹ ਵਿੱਚ ਤੰਦੂਆ ਪਾਣੀ 'ਚ, ਉੱਥੇ ਕਰਨ ਕੀ? ਰੌਲਾ ਪਾਉਣ ਵੀ ਸਾਡਾ ਨਾਲ ਦਾ ਸਾਥੀ ਡੁੱਬ ਰਿਹਾ ਹੈ, ਇਹਨੂੰ ਬਚਾਈਏ ਕਿਵੇਂ? ਕਹਿੰਦੇ 3 ਦਿਨ, ਇਤਿਹਾਸ 'ਚ ਲਿਖਿਆ ਵੀ 3 ਦਿਨ ਲੱਗ ਗਏ। ਇੱਕ ਤਾਂ ਹਾਥੀ ਖੁਰਾਕ ਨਾ ਮਿਲੀ, ਊਂ ਕਮਜ਼ੋਰ ਹੋ ਗਿਆ। ਦੂਸਰਾ ਉਹ ਪਾਣੀ ਵਾਲਾ ਜਾਨਵਰ ਸੀ, ਪਾਣੀ 'ਚ ਸੀ, ਇਹ ਧਰਤੀ 'ਤੇ ਤੁਰਨ ਵਾਲਾ ਜਾਨਵਰ ਸੀ, ਨਿਰਬਲ ਹੋਏ ਨੂੰ ਘੜੀਸ ਕੇ ਲਿਜਾ ਰਿਹਾ ਸੀ। ਕੁਦਰਤੀ ਇੱਕ ਫੁੱਲ ਤਰਿਆ ਆਉਂਦਾ ਸੀ ਨਦੀ 'ਚ, ਉਹਨੇ ਉਹ ਚੁੱਕਿਆ ਸੁੰਡ ਦੇ ਵਿੱਚ ਤੇ ਭਗਵਾਨ ਕੋਲੇ ਬੇਨਤੀ ਕੀਤੀ। ਭਗਵਾਨ ਉੱਠੇ ਤੇ ਉਹਨਾਂ ਨੇ ਉਹ ਚਲਾਇਆ ਚੱਕਰ ਤੇ ਤੰਦੂਏ ਦਾ ਮੂੰਹ ਪਾੜਤਾ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਕਹਿੰਦੇ ਉਸ ਸਮੇਂ ਉਹਨੇ ਬੇਨਤੀ ਕੀਤੀ। ਪਹਿਲਾਂ ਤਾਂ ਉਹਨੇ ਆਖਿਆ ਨਾ ਵੀ ਮੇਰੇ 'ਚ ਇੰਨਾ ਬਲ ਹੈ, ਕਿਉਂਕਿ ਜਦੋਂ ਠੱਗੀ ਮਾਰੀ ਸੀ ਉਦੋਂ ਵੀ ਉਹ ਸ਼ੈਤਾਨ ਸੀ, ਹੁਣ ਵੀ ਉਹ ਆਪਣੇ ਬਲ ਦੀ, ਤਾਕਤ ਦੀ ਵਰਤੋਂ ਕਰ ਰਿਹਾ। ਤੇ ਜਦੋਂ ਫਿਰ ਬਲ ਨਾਲ ਕੰਮ ਕੀਤਾ, ਫਿਰ ਉਹਦੇ ਮਨ 'ਚ ਸਮਝ ਆ ਗਈ ਵੀ ਉੱਥੇ ਠੱਗੀ ਮਾਰੀ ਸੀ, ਇਹ ਉਹੀ ਹੈ, ਹੁਣ ਇਹ ਤੋਂ ਭਗਵਾਨ ਛੁਡਾ ਸਕਦਾ ਮੈਨੂੰ। ਫਿਰ ਕਹਿਣ ਲੱਗਾ, ਸਤਿਗੁਰੂ ਜੀ ਦਾ ਫਰਮਾਨ ਹੈ, ਬਲ ਛੁਟਕਿਓ ਬੰਧਨ ਪਰੇ, ਕਛੂ ਨ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋਹੁ ਸਹਾਇ। ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ, ਨਾਨਕ ਸਭ ਕਿਛ ਤੁਮਰੇ ਹਾਥ ਮੀ, ਤੁਮ ਹੀ ਹੋਤ ਸਹਾਇ। ਕਹਿੰਦੇ ਬਲ ਬੰਧਨ ਪੈ ਗਏ ਤੇ ਤਾਕਤ ਖਤਮ ਹੋ ਗਈ। ਮੈਂ ਭੁੱਖਾ ਹਾਂ, ਮੈਂ ਧਰਤੀ ਤੇ ਤੁਰਨ ਵਾਲਾ ਹਾਂ, ਤੇ ਇਹ ਤੰਦੂਆ ਜਿਹੜਾ ਪਾਣੀ 'ਚ ਰਹਿਣ ਵਾਲਾ ਹੈ, ਇਹਦੀ ਤਾਕਤ ਹੈ, ਇਹਦੀ ਖੁਰਾਕ ਪਾਣੀ ਹੈ। ਕਹਿਣ ਲੱਗਾ, ਹੁਣ ਤੂੰ ਬਚਾ ਸਕਦਾ। ਫਿਰ ਉਹਦੇ ਯਾਦ ਆ ਗਿਆ ਵੀ ਇਹਦੇ ਨਾਲ ਹੀ ਠੱਗੀ ਮਾਰੀ ਸੀ, ਠੱਗ ਦੋਵੇਂ ਹੈ, ਇਹਨੇ ਹੁਣ ਆਪਣੀ ਠੱਗੀ ਦਾ ਹਿਸਾਬ ਲੈਣਾ ਹੈ। ਉਹ ਕਹਿਣ ਲੱਗਾ, ਛੱਡਦਾ ਨਹੀਂ ਮੈਂ ਤੈਨੂੰ, ਜਿਹੜੇ ਮੇਰੇ ਪੈਸੇ ਤੂੰ ਅੱਧੇ ਨਹੀਂ ਨਾ, ਅੱਧਿਆਂ ਤੇ ਠੱਗੀ ਮਾਰੀ ਸੀ, ਮੈਨੂੰ ਜ਼ਿਆਦਾ ਮਿਲੇ ਸੀ ਤੇ ਤੂੰ ਠੱਗੀ, ਹੁਣ ਮੈਂ ਤੈਨੂੰ ਉਹ ਸਜ਼ਾ ਦੇਣੀ ਹੈ। ਤੇ ਭਗਵਾਨ ਦੇ ਕੋਲ ਫਿਰ ਬੇਨਤੀ ਕੀਤੀ, ਕਹਿਣ ਲੱਗਾ, ਭਗਵਾਨ ਹੁਣ ਤੂੰ ਬਚਾ ਸਕਦਾ, ਮੈਂ ਤਾਂ ਗਲਤੀ ਕਰ ਲਈ, ਇੱਥੋਂ ਮੈਨੂੰ ਕਿਸੇ ਨੇ ਬਚਾਉਣਾ ਨਹੀਂ, ਤੂੰ ਬਚਾ ਸਕਦਾ ਹੈ।
ਉੱਥੇ ਵੀ ਭਗਵਾਨ ਨੇ ਮਦਦ ਕੀਤੀ। ਪਰਮੇਸ਼ਰ ਜਿਹੜਾ ਨਾ, ਉਹ ਮਾੜੇ ਕੰਮ ਵਾਲੇ ਨੂੰ ਵੀ ਸੁਮੱਤ ਬਖਸ਼ਦਾ ਹੈ। ਜੇ ਕਿਤੇ ਕੋਈ ਕਹਿ ਦਿੰਦਾ ਨਾ ਵੀ ਸਤਿਗੁਰੂ ਜੀ, ਮੈਥੋਂ ਆਹ ਗਲਤੀ ਹੋਈ ਹੈ, ਹੁਣ ਤੁਸੀਂ ਕਿਰਪਾ ਕਰੋ, ਫਿਰ ਸਤਿਗੁਰੂ ਜੀ ਕਹਿੰਦੇ ਅੱਗੇ ਤੋਂ ਭਾਈ ਇਉਂ ਨਾ ਕਰਿਆ ਕਰ। ਸਾਨੂੰ ਹਰ ਰੋਜ਼ ਸਤਿਗੁਰੂ ਅੰਮ੍ਰਿਤ ਵੇਲੇ ਉਠਾ ਕੇ ਨਾ ਕਹਿੰਦੇ, ਪੁੱਤਰਾ, ਅੱਜ ਤੋਂ ਬਾਅਦ ਆਹ ਕੰਮ ਨਾ ਕਰੀਂ, ਜ਼ਿੰਦਗੀ 'ਚ ਆਹ ਕੰਮ ਕਰੇਗਾ ਨਾ ਤੇ ਇਹਦੇ ਨਾਲ ਤੇਰਾ ਨੁਕਸਾਨ ਹੈ। ਫਿਰ ਪਾਤਸ਼ਾਹ ਕਰੀਏ ਕੀ? ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਖੁਸ਼ ਰਹਿ, ਬੰਦਗੀ ਕਰ, ਜਿਹੜਾ ਪਰਮੇਸ਼ਰ ਨੇ ਦਿੱਤਾ ਨਾ ਉਹਦੇ 'ਚ ਖੁਸ਼ ਰਹਿ। ਤੇ ਅੱਜ ਦੇ ਹੁਕਮ ਵਿੱਚ ਵੀ ਸਤਿਗੁਰੂ ਜੀ ਇਹੋ ਹੀ ਕਿਰਪਾ ਕਰ ਰਹੇ ਨੇ। ਆਪਾਂ ਅੱਜ ਦਾ ਹੁਕਮ ਵੀ Sargun ਕਰਨਾ ਹੈ। ਇੱਕ ਵਾਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਸਿਰ ਝੁਕਾ ਕੇ ਨਾ ਤੇ ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋਰਠ ਮਹੱਲਾ ਪੰਜਵਾਂ। ਅੱਜ ਦਾ ਜੋ ਸਤਿਗੁਰਾਂ ਦਾ ਫਰਮਾਨ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ। ਇਹ ਪਵਿੱਤਰ ਸ਼ਬਦ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ, ਪੰਜਵੇਂ ਪਾਤਸ਼ਾਹ, ਉਹਨਾਂ ਦੀ ਰਸਨਾ ਚੋਂ ਉਚਾਰਨ ਹੋਇਆ ਹੈ ਤੇ ਸੋਰਠ ਰਾਗ ਵਿੱਚ ਗਾਉਣ ਦਾ ਸਤਿਗੁਰੂ ਜੀ ਨੇ ਹੁਕਮ ਕੀਤਾ ਹੈ, ਕਿਉਂਕਿ ਹਰ ਇੱਕ ਸ਼ਬਦ ਨੂੰ ਨਾ ਰਾਗ ਨਾਲ ਸੰਬੰਧਿਤ ਕੀਤਾ ਸਤਿਗੁਰੂ ਜੀ ਨੇ। ਕਿਰਪਾ ਕੀਤੀ ਹੈ। ਦੁਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ। ਦੁਰਤ ਹੁੰਦਾ ਭੈੜੀ ਸੋਚ, ਜਿਵੇਂ ਉਹਦੀ ਬ੍ਰਹਮਾ ਦੀ ਭੈੜੀ ਸੋਚ ਸੀ ਨਾ, ਉਹਨੂੰ ਦੂਰ ਕੀਤਾ। ਅੱਜ ਸਾਡਾ ਮੁਫਤ ਖਾਣ ਵਾਲੀ ਭੈੜੀ ਸੋਚ ਹੈ। ਸਤਿਗੁਰੂ ਜੀ ਕਹਿੰਦੇ ਉਹ ਨਾ ਕਰੋ, ਕਿਰਤ ਕਰਿਆ ਕਰੋ। ਵਿਹਲੇ ਰਹਿ ਕੇ ਖਾਣ ਦਾ ਤਾਂ ਸਤਿਗੁਰੂ ਜੀ ਨੇ ਕਿਤੇ ਕਿਹਾ ਹੀ ਨਹੀਂ। ਤੇ ਅੱਜ ਪਾਤਸ਼ਾਹ ਜੀ ਕਹਿੰਦੇ ਨੇ ਖੋਟੀ ਮੱਤ ਦਾ ਉਹ ਨਾਸ ਕਰਦਾ ਹੈ। ਦੁਚਿੱਤੀ, ਭੈੜੀ ਮੱਤ, ਇੱਧਰ ਉੱਧਰ ਸੋਚਣਾ, ਉਹ ਸਭ ਕੁਝ ਸਤਿਗੁਰੂ ਕਹਿੰਦੇ ਉਸ ਪਰਮੇਸ਼ਰ ਨੇ ਕਿਰਪਾ ਕਰਕੇ ਨਾ ਸਾਰੇ ਸੰਸਾਰ ਨੂੰ ਬਚਾ ਲਿਆ ਉਹਦੇ ਤੋਂ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸਮਾਰਿਆ। ਕਹਿੰਦੇ ਪਾਰ ਬ੍ਰਹਮ ਜਿਹਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ, ਉਹ ਬ੍ਰਹਮ ਨੇ ਕਿਰਪਾ ਕੀਤੀ, ਅਕਾਲ ਪੁਰਖ ਨੇ ਕਿਰਪਾ ਕੀਤੀ ਤੇ ਆਪਣੇ ਮੁੱਢ ਕਦੀਮਾਂ ਦੇ ਸੁਭਾਅ ਅਨੁਸਾਰ ਸਭਨਾਂ ਨੂੰ ਸੋਝੀ ਬਖਸ਼ਿਸ਼ ਕੀਤੀ। ਹੋਈ ਰਾਜੇ RAM ਕੀ ਰਖਵਾਲੀ, ਸੂਖ ਸਹਿਜ ਆਨੰਦ ਗੁਣ ਗਾਵੋ, ਮਨ ਤਨ ਦੇਹ ਸੁਖਾਲੀ। ਸਾਖੀ ਬਹੁਤ ਲੰਮੀ ਆ, ਆਪਾਂ ਕਦੇ ਫੇਰ ਵਿਚਾਰ ਕਰਾਂਗੇ। ਕਹਿੰਦੇ ਉਹਨੇ ਆਪਣੇ ਸੇਵਕਾਂ ਦੀ ਰਾਖੀ ਕਰਦਾ ਹੈ।
ਸੁੱਖ ਸਹਿਜ ਵਿੱਚ ਮਨ ਟਿਕਦਾ ਹੈ ਤੇ ਆਤਮਿਕ ਆਨੰਦ ਦੀ ਪ੍ਰਾਪਤੀ ਹੁੰਦੀ ਹੈ ਪਰਮੇਸ਼ਰ ਦੀ ਬੰਦਗੀ ਕਰਿਆ। ਤੇ ਮਨ ਤਨ, ਮਨ ਵੀ ਸੁਖੀ ਹੁੰਦਾ ਹੈ ਤੇ ਤਨ ਵੀ ਸੁਖੀ ਹੁੰਦਾ ਉਸ ਦੀ ਬੰਦਗੀ ਕਰਨ ਦੇ ਨਾਲ। ਰਹਾਉ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਪਰਵਾਸ। ਮੇਰਾ ਸਤਿਗੁਰੂ ਨਾ ਪਾਪੀਆਂ ਨੂੰ ਪਵਿੱਤਰ ਕਰਨ ਦੀ ਸਮਰੱਥਾ ਰੱਖਦਾ ਹੈ। ਉਹ ਕਿਰਪਾ ਕਰ ਦੇਵੇ ਨਾ, ਬੰਦਗੀ ਦੀ ਦਾਤ ਦੇ ਦੇ। ਜਿਹੜਾ ਪਾਪੀ ਹੈ, ਇੱਕ ਛਿਨ ਮਾਤਰ ਦੇ ਵਿੱਚ ਨਾਰਾਇਣ ਕਹਿ ਕੇ ਆਵਾਜ਼ ਮਾਰਨ ਨਾਲ ਅਜਾਮਲ ਦਾ ਉਧਾਰ ਹੋ ਗਿਆ ਸੀ। ਇੱਕ ਛਿਨ ਮਾਤਰ ਦੇ ਵਿੱਚ ਪਾਪੀ ਨੂੰ ਪਤਿਤ ਕਰ ਸਕਦਾ, ਇੰਨੀ ਸਮਰੱਥਾ ਉਹਦੇ 'ਚ। ਮੈਨੂੰ ਉਹਦਾ ਭਰੋਸਾ, ਮੈਨੂੰ ਯਕੀਨ ਹੈ, ਮੈਨੂੰ ਭਰੋਸਾ ਹੈ ਉਹਦੇ ਤੇ। ਬਖਸ਼ ਲਏ ਸਭ ਸੱਚੇ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਇਹ ਸ਼ਬਦ ਦੀ ਅਖੀਰਲੀ ਪੰਕਤੀ ਵਿੱਚ ਨਾਨਕ ਨਾਮ ਦੀ ਮੋਹਰ ਲਾ ਕੇ ਕਹਿੰਦੇ ਨੇ, ਉਹਨੇ ਕਿਰਪਾ ਕੀਤੀ ਹੈ ਅਕਾਲ ਪੁਰਖ ਵਾਹਿਗੁਰੂ ਨੇ, ਬਖਸ਼ ਲਏ ਉਹਨੇ ਸਾਰਿਆਂ ਨੂੰ ਨਾ, ਸ਼ਰਨ ਵਿੱਚ ਆਉਣ ਵਾਲਿਆਂ ਨੂੰ ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖ ਲਿਆ, ਬਖਸ਼ ਤੇ ਉਹਨਾਂ ਦੇ ਔਗਣ। ਸਤਿਗੁਰੂ ਜੀ ਕਹਿਣ ਲੱਗੇ, ਹਾਂ ਇਉਂ ਕਰੋ, ਅੱਗੇ ਵਾਸਤੇ ਨਾ ਮਨ ਬਣਾਓ ਕਿ ਔਗਣ ਨਹੀਂ ਕਰਨਾ। ਅਰਦਾਸਾਂ ਸੁਣ ਕੇ ਨਾ, ਜਿਹੜੇ ਔਗਣ ਕਰਦੇ ਸੀ ਉਹਨਾਂ ਦੀਆਂ ਵੀ ਅਰਦਾਸਾਂ ਸੁਣ ਕੇ ਉਹਨਾਂ ਨੂੰ ਵੀ ਬਖਸ਼ ਲਿਆ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਮੇਰੇ ਯਾਦ ਹੈ, ਇੱਕ ਵਾਰੀ ਕਲਕੱਤੇ 'ਚ ਕਿਸੇ ਨੇ ਇੱਕ ਕਹਾਣੀ ਸੁਣਾਈ ਸੀ ਆਪਦੇ ਜੀਵਨ ਦੀ। ਉਹ ਕਹਿਣ ਲੱਗਿਆ, ਮੈਂ ਜਰਦਾ ਖਾਂਦਾ ਸੀ, ਬੀੜੀ ਪੀਂਦਾ ਸੀ। ਕਹਿਣ ਲੱਗਾ, ਮੈਂ ਸਿਗਰਟ ਪੀਂਦਾ, ਮੇਰੇ ਘਰ ਵਾਲੀ ਵੀ ਲੜਦੀ ਤੇ ਮੇਰੇ ਪਰਿਵਾਰ ਸਾਰਾ ਮੇਰੇ ਨਾਲ ਗੁੱਸੇ ਹੁੰਦਾ ਸੀ। ਇੱਕ ਦਿਨ ਕਹਿੰਦਾ ਮੈਂ ਸਿਗਰਟ ਲਾਈ ਤੇ ਮੇਰਾ ਬੱਚਾ ਬਾਹਰੋਂ ਆਇਆ, ਉਹਨੇ ਸਿਗਰਟ ਫੜ ਕੇ ਥੱਲੇ ਸੁੱਟ ਦਿੱਤੀ, ਪੈਰ ਨਾਲ ਬੁਝਾ ਦਿੱਤੀ। ਮੈਂ ਕਿਹਾ, ਇਹ ਕੀ ਕੀਤਾ? ਸਿਗਰਟ ਕਿਉਂ ਬੁਝਾ ਦਿੱਤੀ? ਮੇਰੇ ਪੈਸੇ ਲੱਗੇ ਸੀ। ਤੇ ਮੇਰਾ ਬੱਚਾ ਮੈਨੂੰ ਇਹ ਗੱਲ ਕਹਿਣ ਲੱਗਿਆ, ਪਿਤਾ ਜੀ, ਅੱਜ ਸਕੂਲ ਵਿੱਚ ਟੀਚਰ ਨੇ ਕਿਹਾ ਸੀ, ਜਿਹੜਾ ਬੰਦਾ ਤੰਬਾਕੂ ਪੀਂਦਾ ਨਾ, ਉਹ ਛੇਤੀ ਮਰ ਜਾਂਦਾ ਹੈ। ਇਹ ਗੱਲ ਯਾਦ ਵੀ ਰੱਖਿਓ, ਜਿਹੜਾ ਕੈਂਸਰ ਆ ਹੁੰਦਾ ਨਾ, ਫੇਫੜਿਆਂ ਦੇ ਵਿੱਚ ਕੈਂਸਰ ਪੈਦਾ ਹੁੰਦਾ ਹੈ। ਤੁਸੀਂ ਕਿਸੇ ਕਮਰੇ 'ਚ ਰੋਜ਼ ਕੋਈ ਧੂੰਏਂ ਵਾਲੀ ਚੀਜ਼ ਲੈ ਕੇ ਰੱਖੋ ਤੇ ਕਮਰਾ ਭਾਵੇਂ ਜਿੰਨਾ ਮਰਜ਼ੀ ਹੋ, ਉਹਨੂੰ ਰੰਗ ਕਰੀ ਜਾਓ, ਕਰੀ ਜਾਓ, ਕਾਲਾ ਹੋ ਜਾਊਗਾ। ਇਸੇ ਤਰ੍ਹਾਂ ਜਿਹੜਾ ਅੰਦਰ ਧੂੰਆਂ ਜਾਂਦਾ ਨਾ, ਉਹ ਧੂੰਆਂ ਅੰਦਰ ਕੈਂਸਰ ਦੇ ਕੀੜੇ ਪੈਦਾ ਕਰਦਾ ਹੈ। ਤੰਬਾਕੂ ਨੂੰ ਤਾਂ ਤੁਸੀਂ ਹੱਥ ਵੀ ਲਾਤਾ ਨਾ, ਉਸ ਬੰਦੇ ਨੂੰ ਵੀ ਕੈਂਸਰ ਹੋ ਸਕਦਾ, ਜਿਹੜਾ ਖਾਂਦਾ ਉਹਨੂੰ ਤਾਂ ਹੋਊਗਾ। ਕਿਸੇ ਨੂੰ ਜੀਭ ਦਾ, ਕਿਸੇ ਨੂੰ ਗਲੇ ਦਾ, ਕਿਸੇ ਨੂੰ। ਇਹ ਤੰਬਾਕੂ ਕੈਂਸਰ ਦਾ ਰੋਗ ਹੈ, ਕੈਂਸਰ ਦਾ ਬੀਜ ਹੈ, ਇਹ ਸਰੀਰ ਦੇ ਅੰਦਰ ਫੈਲਦਾ ਹੈ।
ਉਹ ਬੱਚਾ ਕਹਿਣ ਲੱਗਿਆ, ਪਿਤਾ ਜੀ, ਅੱਜ ਟੀਚਰ ਨੇ ਦੱਸਿਆ ਸੀ ਕਿ ਜਿਹੜਾ ਬੰਦਾ ਤੰਬਾਕੂ ਖਾਂਦਾ ਨਾ, ਬੀੜੀ ਪੀਂਦਾ, ਸਿਗਰਟ ਪੀਂਦਾ ਹੈ, ਤੇ ਉਹ ਛੇਤੀ ਮਰ ਜਾਂਦਾ ਹੈ। ਤੇ ਪਿਤਾ ਜੀ, ਮੈਂ ਚਾਹੁੰਦੀ ਹਾਂ ਵੀ ਮੇਰਾ ਪਿਤਾ ਛੇਤੀ ਨਾ ਮਰੇ, ਮੈਂ ਇਸ ਕਰਕੇ ਸਿਗਰਟ ਬਚਾਈ, ਮੇਰਾ ਪਿਤਾ ਜਿਉਂਦਾ ਰਹੇ, ਸਾਨੂੰ ਤੁਹਾਡੀ ਲੋੜ ਹੈ। ਜਦੋਂ ਇੰਨੀ ਗੱਲ ਕਹੀ, ਕਹਿਣ ਲੱਗਾ ਮੇਰੇ ਅੱਖਾਂ 'ਚ ਅੱਥਰੂ ਆ ਗਏ। ਮੈਂ ਜਿਹੜੀ ਡੱਬੀ ਸੀ ਨਾ ਜੇਬ 'ਚ, ਕਹਿਣ ਲੱਗਾ ਉਸੇ ਵਕਤ ਉਹ ਵੀ ਸੁੱਟ ਦਿੱਤੀ ਤੇ ਇਹ ਗੱਲ ਕਹਿ ਦਿੱਤੀ, ਪੁੱਤਰ ਜੀ, ਜੇ ਤੁਸੀਂ ਇੰਨੀ ਲੰਮੀ ਸੋਚ ਰੱਖੀ ਹੈ ਨਾ, ਤੇ ਮੈਨੂੰ ਵੀ ਅੱਜ ਕਿਸੇ ਗੁਰਦੁਆਰਾ ਸਾਹਿਬ 'ਚ ਲਿਜਾ ਕੇ ਅਰਦਾਸ ਕਰੋ, ਮੁੜ ਕੇ ਮੈਂ ਸਿਗਰਟ ਨਹੀਂ ਪੀਵਾਂਗਾ। ਤੁਹਾਨੂੰ ਮੇਰੀ ਲੋੜ ਹੈ ਤੇ ਮੈਨੂੰ ਤੁਹਾਡੀ ਵੀ ਲੋੜ ਹੈ, ਤੁਹਾਡੀ ਪਾਲਣਾ ਦੀ ਮੇਰੀ ਜ਼ਿੰਮੇਵਾਰੀ ਹੈ। ਜੇ ਤੁਹਾਨੂੰ ਮੇਰੀ ਇੰਨੀ ਲੋੜ ਹੈ ਨਾ, ਤੁਸੀਂ ਇੰਨਾ ਸੋਚਿਆ, ਅੱਜ ਤੋਂ ਬਾਅਦ ਮੈਂ ਸਿਗਰਟ ਨਹੀਂ ਪੀਊਂਗਾ। ਕਹਿਣ ਲੱਗਾ ਮੈਂ ਜ਼ਿੰਦਗੀ 'ਚ ਤੰਬਾਕੂ ਨੂੰ ਹੱਥ ਨਹੀਂ ਲਾਇਆ। ਉਦੋਂ ਬਾਅਦ ਐਸੀ ਕਿਰਪਾ ਹੋ ਗਈ, ਸ਼ਰਾਬ ਪੀਂਦਾ ਬੰਦਾ, ਉਹਦੇ ਫੇਫੜਿਆਂ ਦੇ ਵਿੱਚ ਟੀਬੀ ਦੇ ਕੀਟਾਣੂ ਪੈਦਾ ਹੁੰਦੇ ਨੇ। ਤੁਸੀਂ ਦੇਖ ਲਓ, ਜਿਹੜਾ ਬੰਦੇ ਨੂੰ ਟੀਬੀ ਹੋਊਗੀ ਨਾ, ਜ਼ਿਆਦਾਤਰ ਉਹਨਾਂ ਨੂੰ ਹੋਊਗੀ ਜਿਹੜੇ ਸ਼ਰਾਬ ਜ਼ਿਆਦਾ ਪੀਂਦੇ ਨੇ। ਤੰਬਾਕੂ ਵਾਲਾ ਕੈਂਸਰ ਦਾ ਮਰੀਜ਼ ਹੋਊਗਾ, ਤੁਸੀਂ ਕਿਤੇ ਦੇਖ ਲਿਓ, ਉਹਨੂੰ ਕੈਂਸਰ ਜ਼ਰੂਰ ਹੋਊਗਾ, ਭਾਵੇਂ ਕਦੇ ਹੋ ਜਾਵੇ, ਜਿਹੜਾ ਬੰਦਾ ਤੰਬਾਕੂ ਖਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਨੇ ਸਿੱਖ ਨੂੰ ਇਹਨਾਂ ਚੀਜ਼ਾਂ ਤੋਂ ਬਚਾ ਕੇ ਰੱਖਿਆ। ਪਾਤਸ਼ਾਹ ਜੀ ਦਾ ਤਾਂ ਘੋੜਾ ਵੀ ਨਹੀਂ ਤੰਬਾਕੂ 'ਚ ਗਿਆ ਸੀ, ਤੇ ਸਾਡੇ 'ਤੇ ਐਡੀ ਕਿਰਪਾ ਕੀਤੀ ਹੈ, ਉਹਨਾਂ ਨੇ ਕਹਿ ਤਾ ਤੰਬਾਕੂ ਖਾਣ ਵਾਲੇ ਦੇ ਕੋਲ ਵੀ ਨਹੀਂ ਬੈਠਣਾ, ਉਹਦੇ ਨਾਲ ਕੋਈ ਕਿਸ ਤਰ੍ਹਾਂ ਦਾ ਨੜੀ ਮਾਰ, ਕੁੜੀ ਮਾਰ, ਨੜੀ ਮਾਰ ਹੈ ਬੀੜੀਆਂ ਸਿਗਰਟਾਂ ਪੀਣ ਵਾਲਾ। ਤੇ ਇਹ ਰਹਿਤਨਾਮੇ ਦੇ ਵਿੱਚ ਲਿਖਿਆ ਹੈ ਵੀ ਜਿਹੜਾ ਇਹਨਾਂ ਨਾਲ ਵਰਤਾਓ ਹੀ ਨਹੀਂ ਕਰਨਾ, ਕਿਉਂਕਿ ਕੋਲੇ ਬੈਠੋਗੇ ਉਹ ਧੂੰਆਂ ਜਿਹੜਾ ਕਦੇ ਸਾਹ ਨਾਲ ਤੁਹਾਡੇ ਅੰਦਰ ਵੀ ਜਾ ਸਕਦਾ। ਜੋ ਜਰਦਾ ਖਾਂਦਾ ਹੈ, ਤਲੀਆਂ ਜਿਹੀਆਂ 'ਤੇ ਮਲੀ ਜਾਂਦੇ ਨੇ, ਤੇ ਉਹੀ ਜਰਦਾ ਵਾਲੇ ਹੱਥਾਂ ਨਾਲ ਕਦੇ ਤੁਹਾਨੂੰ ਕੋਈ ਪਾਣੀ ਪਿਆਊਗਾ ਤੇ ਤੁਹਾਡੇ ਅੰਦਰ ਵੀ ਉਹ ਕੀਟਾਣੂ ਪੈਦਾ ਹੋ ਸਕਦੇ। ਇੱਕ ਦੁਕਾਨਦਾਰ ਵੇਚਦਾ ਸੀ, ਤੇ ਉਹ ਵੇਚਦਾ ਵੀ ਕੀ ਕਰਦਾ ਕਿ ਡੱਕੇ, ਉਹ ਡੱਕਿਆਂ ਦੇ ਨਾਲ ਨਾ ਉਹਨੇ ਰੱਸੀਆਂ ਨਾਲ ਬੰਨ੍ਹਿਆ ਹੋਇਆ ਸੀ, ਉਹ ਐਂ ਡੱਕਾ ਚੁੱਕ ਕੇ ਫੜਾ ਦਿੰਦਾ, ਤੇ ਇੰਨੇ ਨਾਲ ਵੀ ਉਸ ਬੰਦੇ ਨੂੰ ਕੈਂਸਰ ਹੋ ਗਿਆ, ਕਿਉਂਕਿ ਉਹਦੇ ਹੱਥਾਂ ਨੂੰ ਛੂੰਹਦਾ ਰਿਹਾ। ਇਸ ਕਰਕੇ ਆਪਾਂ ਨੂੰ ਨਿਰਮੋਲਕ ਜ਼ਿੰਦਗੀ ਮਿਲੀ ਹੋਈ ਹੈ, ਹੀਰੇ ਵਰਗਾ ਜਨਮ ਹੈ, ਮਨੁੱਖਾ ਜਨਮ ਕਿਤੇ ਬਾਰ ਬਾਰ ਥੋੜ੍ਹਾ ਮਿਲਣਾ ਹੈ। ਆ ਪੁੱਛ ਲਓ ਕਿਤੇ ਪਸ਼ੂ ਪੰਛੀ ਦੇਖ ਲਓ ਕਿਵੇਂ ਭਟਕਦੇ ਫਿਰਦੇ ਆ, ਨਾ ਉਹਨਾਂ ਨੂੰ ਕੋਈ ਦਵਾਈ ਦਵਾਉਣਾ, ਨਾ ਕਿਸੇ ਨੇ ਪੁੱਛਣਾ ਵੀ ਤੂੰ ਭੁੱਖਾ ਹੈ, ਨਾ ਉਹ ਬੋਲ ਕੇ ਕਹਿ ਸਕਦੇ ਮੈਨੂੰ ਭੁੱਖ ਲੱਗੀ ਹੈ, ਮੈਨੂੰ ਠੰਡ ਲੱਗਦੀ ਹੈ, ਮੈਂ ਬਿਮਾਰ ਹਾਂ। ਤੁਹਾਨੂੰ ਸਤਿਗੁਰੂ ਜੀ ਨੇ ਜੀਵਾ ਦਿੱਤੀ ਹੈ ਬੋਲਣ ਵਾਸਤੇ, ਤੁਹਾਨੂੰ ਸੁਣਨ ਵਾਸਤੇ ਕੰਨ ਦਿੱਤੇ ਹੈ, ਪੈਰ ਦਿੱਤੇ ਹੈ ਚੱਲਣ ਵਾਸਤੇ, ਮੂੰਹ ਦਿੱਤਾ ਖਾਣ ਪੀਣ ਵਾਸਤੇ, ਤੁਹਾਨੂੰ ਸਭ ਕੁਝ ਦਿੱਤਾ। ਮਨੁੱਖਾ ਜਨਮ ਵਾਰ-ਵਾਰ ਨਹੀਂ ਮਿਲਣਾ, ਪਤਾ ਨਹੀਂ 84 ਲੱਖ ਜੂਨਾਂ 'ਚ ਕਿਹੜੇ ਕੀੜੇ ਮਕੌੜੇ ਗਾਂ ਨੂੰ ਬਣਨਾ ਪੈਣਾ। ਇਸ ਕਰਕੇ ਆਓ ਸਤਿਗੁਰੂ ਜੀ ਦੇ ਚਰਨਾਂ ਨਾਲ ਜੁੜੀਏ, ਤੇ ਗੁਰੂ ਕੇ ਸਿੱਖ ਨੂੰ ਤਾਂ ਸਤਿਗੁਰੂ ਕਈ ਵਾਰ ਜਨਮ ਦਿੰਦੇ ਨੇ।
ਇਸ ਵਾਸਤੇ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ। ਬਾਣੀ ਬਾਣਾ ਹੀ ਸਾਨੂੰ ਬਚਾਵੇਗਾ। ਆਓ, ਖਾਲਸਾ ਦੀਵਾਨ ਸ੍ਰੀ ਗੁਰੂ ਸਿੰਘ ਸਭਾ ਵੱਲੋਂ ਸੱਦਾ ਹੈ ਕਿ ਆਓ ਜੁੜ ਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਿਰਮੋਲਕ ਬਚਨਾਂ ਦੇ ਨਾਲ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਜੋ ਚੈਨਲ ਤੋਂ ਸੇਵਾ ਕਰ ਰਹੇ ਹੈ, BTI Sargun BTI 29, ਇਸ ਚੈਨਲ ਨਾਲ ਜੁੜੋ ਤਾਂ ਕਿ ਗੁਰਬਾਣੀ ਦਾ ਲਾਹਾ ਲਓ। ਇਹ ਕਿੰਨੀ ਮਿਹਨਤ ਕਰਦੇ ਆ, ਹਰੇਕ ਥਾਂ ਜਾ ਕੇ ਕੋਸ਼ਿਸ਼ ਕਰਦੇ ਆ। ਬਾਬਾ ਦੀਪ ਸਿੰਘ ਨਗਰ ਤੋਂ ਵਿੱਚੋਂ ਭਾਈ ਵਿਕਰਮ ਸਿੰਘ ਜੀ ਠੇਕੇਦਾਰ ਹਰ ਥਾਂ 'ਤੇ ਜਾਂਦੇ ਨੇ ਔਰ ਕੋਸ਼ਿਸ਼ ਕਰਦੇ ਵੀ ਉੱਥੇ ਕੀਤੇ ਹੋਏ ਜਿਹੜੇ ਬਚਨ ਕਿਸੇ ਵਿਦਵਾਨ ਦੇ ਉਹ ਦੂਰ ਤੱਕ ਪਹੁੰਚਾਏ ਜਾਣ, ਗੁਰਬਾਣੀ ਦਾ ਪ੍ਰਕਾਸ਼ਮਾਨ ਦੂਰ ਤੱਕ ਹੋ ਸਕੇ, ਇਹ ਵੀ ਬਹੁਤ ਵੱਡੀ ਸੇਵਾ ਹੈ। ਆਓ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਸਤਿਗੁਰੂ ਕਿਰਪਾ ਕਰਨ, ਇਹਨਾਂ ਨੂੰ ਵੀ ਚੜ੍ਹਦੀਆਂ ਕਲਾ ਬਖਸ਼ਣ। ਖਾਲਸਾ ਦੀਵਾਨ ਸ੍ਰੀ ਗੁਰੂ ਸਿੰਘ ਸਭਾ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ। ਐਤਵਾਰ ਨੂੰ ਵੱਡੀ ਗਿਣਤੀ ਵਿੱਚ ਸੰਗਤਾਂ ਇਕੱਠੀਆਂ ਹੁੰਦੀਆਂ, ਗੁਰਪੁਰਬ ਮਨਾਏ ਜਾਂਦੇ ਨੇ। ਉੱਥੇ ਵੀ ਵੱਡੇ ਵੱਡੇ ਵਿਦਵਾਨ ਬੁਲਾਏ ਜਾਂਦੇ ਹੈ, ਜਿਹੜੇ ਕਿ ਸੰਗਤਾਂ ਨੂੰ ਇਸ ਪਾਸੇ ਜੋੜਦੇ ਆ। ਹਰ ਰੋਜ਼ ਕਥਾ ਕੀਰਤਨ ਹੁੰਦੇ ਨੇ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਇਸੇ ਤਰ੍ਹਾਂ ਆਪਣੇ ਸਥਾਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ ਔਰ ਸੰਗਤਾਂ ਨੂੰ ਇਹਨਾਂ ਸਥਾਨਾਂ ਤੋਂ ਲਾਹਾ ਲੈਣ ਦਾ ਬਲ ਬਖਸ਼ਣ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ।